ਡੋਡੇ ਕਿੱਥੋਂ ਲੱਤੇ?
ਡੋਡੇ ਕਿੱਥੋਂ ਇੱਕ ਮੁੰਡਾ ਦੇਖੋ ਬੜਾ ਕਿਸੇ ਨੇ ਗੁੰਡਾ ਲਾਇਆ
ਮੇਰਾ
ਮੈਨੂੰ ਇੱਦਾਂ ਹੀ ਕਿਹਾ, ਮੈਂ ਕਿਹਾ ਵੀ ਵੀਰੇ ਤੂੰ ਕਿਉਂ ਗਾਲਾਂ ਕੱਢਦਾ ਪਿਆ ਵਾ? ਫਿਰ ਮੈਨੂੰ ਇੰਨਾ ਪੁੱਠਾ ਸਿੱਧਾ ਬੋਲਣ, ਇੰਨੇ ਗੰਦੇ ਗੰਦੇ ਸ਼ਬਦ ਮੈਨੂੰ ਬੋਲਣ ਲੱਗ ਗਿਆ ਕਿ ਮੈਂ ਹਜੇ ਬੋਲ ਨਹੀਂ ਸਕਦੀ ਕੈਮਰੇ ਦੇ ਵਿੱਚ। ਇੱਥੇ ਕੋਈ ਕਲੋਨੀ ਵਾਲਾ ਬੰਦਾ ਉਹਦੇ ਡਰ ਦੇ ਕਾਰਨ ਕੋਈ ਨਹੀਂ ਬੋਲੂਗਾ।
ਉਹ ਬੰਦਾ ਇੱਕ ਵਾਰ ਵੀ ਕਹਿ ਦੂਗਾ ਨਾ ਵੀ ਇਹਨੇ ਬੰਦ ਕਰਿਆ ਜਾਂ ਇਹਨੇ ਕੋਈ ਧਮਕੀ ਕਰੀ ਆ ਜਾਂ ਕੋਈ ਕਹਿਣ ਦਾ ਮਤਲਬ ਵੀ ਮੈਂ ਹਾਂ ਗੁੰਡਾਗਰਦੀ ਕਰੀ ਆ, ਜਿੰਨੇ ਤੁਸੀਂ ਬੰਦੇ ਆਏ ਹੋ ਸਾਰੀਆਂ ਜੁੱਤੀਆਂ ਲਾਹ ਕੇ ਮੇਰੇ ਸਿਰ 'ਤੇ ਮਾਰੇ।
ਤੇ ਜਦੋਂ ਇਹਨੇ ਕਹੀ ਚੱਕੀ ਨਾ, ਤੇ ਮੈਂ ਅੰਦਰ ਤਾਲਾ ਤੂਲਾ ਮਾਰ ਕੇ ਅੰਦਰ ਚਲੀ ਗਈ। ਇਹ ਬਾਰ ਬਾਰ ਮੈਨੂੰ ਦਬਕਾ ਮਾਰਦਾ ਪਿਆ, ਕਹਿੰਦਾ ਤੂੰ ਬਾਹਰ ਨਿਕਲ, ਤੈਨੂੰ ਮਾਰ ਦੂੰਗਾ। ਪੁਲਿਸ ਵਾਲਿਆਂ ਨੇ ਕਿਹਾ ਕਿ ਤੁਹਾਡਾ ਨਾਂ ਕੀ ਹੈ? ਮੈਂ ਆਪਣਾ ਨਾਂ ਦੱਸਿਆ ਕਾਜਲ, ਤੇ ਕਹਿੰਦੇ ਜਿਹਦੇ ਨਾਲ ਲੜਾਈ ਹੋਈ ਉਹਦਾ ਨਾਂ ਕੀ? ਮੈਂ ਕਾਕਾ ਦੱਸਿਆ। ਪੁਲਿਸ ਵਾਲੇ ਕਹਿੰਦੇ ਮੈਂ ਨਹੀਂ ਆਊਂਗਾ।
ਇਹਨਾਂ ਦੀ ਗੱਡੀ ਭਰ ਕੇ ਆਈ, ਉਹ ਬੰਦਿਆਂ ਨੇ ਗੱਡੀ ਖੜਾ ਕੇ ਵੀ ਮੇਰੇ ਦਰਾਂ ਦੇ ਵਿੱਚ ਆ ਗਏ। ਤੇ ਫਿਰ ਜਦੋਂ ਦਰਾਂ ਦੇ ਵਿੱਚ ਆ ਗਏ ਤਾਂ ਫਿਰ ਅਸੀਂ ਯਾਰ ਪੰਜਾਬੀ ਬੰਦੇ ਆ ਕੇ ਤੁਹਾਨੂੰ ਪਤਾ ਫਿਰ ਆਪਾਂ ਕਿਹੜਾ ਆਪਾਂ ਵੀ ਦੇਖਣਾ ਨਾ ਵੀ ਕੀ ਕਰਨਾ ਕੀ ਨਹੀਂ ਕਰਨਾ ਹੈਗਾ ਬਾਈ।
ਡੋਡੇ ਕਿੱਥੋਂ ਲੱਤੇ?
ਮੇਰਾ ਇੱਕ ਮੁੰਡਾ ਦੇਖੋ ਬੜਾ ਕਿਸੇ ਨੇ ਗੁੰਡਾ ਲਾਇਆ
ਆਹ ਦੇਖੋ ਸਾਰੀ ਕਲੋਨੀ ਗਵਾਹ ਆ, ਸਾਰੀ ਕਲੋਨੀ।
ਕੀ ਮਾਮਲਾ ਹੈਗਾ, ਅੱਜ ਤੁਸੀਂ ਕਿਹੜੇ ਪਿੰਡ ਪਹੁੰਚੇ?
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਾ ਪਿੰਡ ਦੇ ਵਿੱਚ ਆਏ ਸੀਗੇ ਅਸੀਂ, ਤੇ ਜੋ ਕਿ ਅੱਜ ਸਾਡੀ ਗੁੜੀਆ ਨੂੰ ਨਾ ਕੋਈ ਮੁੰਡਾ ਸੀਗੇ, ਕੁਛ ਗਲਤ ਫਹਿਮੀਆਂ ਹੋਈ ਜਾਂਦੀਆਂ ਨੇ, ਜਿਵੇਂ ਕੋਈ ਨਸ਼ਾ ਵੀ ਚਿੱਟਾ ਚੁੱਟਾ ਵੀ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ ਵੀ ਵੇਖਦਾ ਸੀਗਾ। ਤੇ ਉਹ ਕੁੜੀ ਨੂੰ ਰਾਤ ਨੂੰ ਕਿਤੇ ਲੰਘਿਆ ਇੱਥੋਂ ਤੇ ਡਰਾਈਵਰ ਨੂੰ ਮੁੰਡਾ ਜਿਹੜਾ ਕਿਤੇ ਲੰਘਣ ਲੱਗੇ ਤੇ ਕਰਨ ਲੱਗੇ ਕਾਰਵਾਈ ਜੀ। ਤੇ ਉਸ ਤੋਂ ਬਾਅਦ ਕੁੜੀ ਨੂੰ ਅੰਦਰ ਕਹਿੰਦਾ ਵੀ ਇੱਦਾਂ ਦਾ ਕਰਕੇ ਲੜਾਈ ਹੋਈ ਹੈ, ਤੇ ਕੁੜੀ ਨੂੰ ਅੰਦਰ ਤਾੜ ਕੇ ਰੱਖਿਆ ਸੀਗਾ। ਰਾਤ ਨੂੰ 12 ਵਜੇ ਮੇਰੇ ਕੋਲੇ ਫੋਨ ਵੀ ਆਇਆ, ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾ ਦੂੰਗਾ, 12 ਵਜੇ 12:30 ਵਜੇ ਦੇ ਟਾਈਮ ਤੇ। ਤੇ ਉਸ ਤੋਂ ਬਾਅਦ ਫਿਰ ਮੈਂ ਚੰਡੀਗੜ੍ਹ ਸੀਗਾ, ਬਾਹਰ ਸੀਗਾ, ਮੈਂ ਇੱਥੇ ਹੈ ਨਹੀਂ ਸੀਗਾ। ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਆਇਆ ਅੱਜ ਮੈਂ ਆਇਆ ਲੁਧਿਆਣੇ ਦੇ ਵਿੱਚ, ਤੇ ਫਿਰ ਮੈਂ ਕਾਰਵਾਈ ਪੁੱਛਿਆ ਫੋਨ, ਕਹਿੰਦੀ ਵੀ ਬਾਬਾ ਜੀ ਇੱਦਾਂ ਦਾ ਗੱਲ ਹੋਈ ਆ। ਫਿਰ ਅਸੀਂ ਆਏ ਆ। ਬਾਕੀ ਹੁਣ ਬਾਕੀ ਸਾਰੀ ਗੱਲਬਾਤ ਕੁੜੀ ਦੱਸੂ ਵੀ ਕੀ ਗੱਲਬਾਤ ਹੋਈ ਹੈ। ਬਾਕੀ
ਤੁਸੀਂ ਮੌਕੇ ਤੇ ਕੀ ਕੁਝ ਇੱਥੇ ਕੀਤਾ, ਕੀ ਕੁਝ ਨਜ਼ਰ ਆਇਆ ਤਾਂ?
ਇਸ ਟਾਈਮ ਇੱਥੇ ਨਸ਼ਾ ਸੀਗਾ ਜਿਹੜਾ ਤੁਹਾਨੂੰ ਦਿਖਾਈ ਡੋਡੇ ਜਿਹੜੇ ਫੜ ਕੇ ਆਪਾਂ ਫੜੇ ਸੀਗੇ, ਡੋਡੇ ਵੀ ਫੜੇ ਗਏ ਆ, 500 ਰੁਪਏ ਦੇ ਵਿੱਚ ਦਾ ਨਸ਼ਾ ਵੇਚਦਾ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਕਹਿੰਦਾ ਵੀ ਮੈਂ ਨਸ਼ਾ ਨਹੀਂ ਵੇਚਦਾ। ਸਾਨੂੰ ਪਤਾ ਲੱਗਾ ਵੀ ਚਿੱਟੇ ਤੱਕ ਵੀ ਆ। ਉਹ ਕਹਿੰਦਾ ਚਿੱਟਾ ਚੁੱਟਾ ਤਾਂ ਸਾਡੇ ਕੋਲੋਂ ਫੜਿਆ ਨਹੀਂ ਗਿਆ, ਵੀ ਨਸ਼ਾ ਡੋਡੇ ਜ਼ਰੂਰ ਫੜੇ ਗਏ ਸਾਡੇ ਕੋਲੋਂ, ਅਸੀਂ ਫੜ ਲਿਆ ਗਿਆ। ਬਾਕੀ ਅਗਲੀ ਕਾਰਵਾਈ ਜਿਹੜੇ ਰਾਤ ਨੂੰ ਇਹਨੇ 12 ਵਜੇ ਜਿਹੜਾ ਸਰਪੰਚ ਨੇ ਦੂਜਾ ਫੋਨ ਕੀਤਾ ਕੁੜੀ ਨੇ ਪੁਲਿਸ ਵਾਲਿਆਂ ਨੂੰ, ਪੁਲਿਸ ਵਾਲਿਆਂ ਨੇ ਵੀ ਜਵਾਬ ਦਿੱਤਾ, ਕਹਿੰਦੇ ਵੀ ਕੱਲ੍ਹ ਨੂੰ ਅਸੀਂ ਆਵਾਂਗੇ 12 ਵਜੇ। ਵੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਹੋਵੇ, ਬੰਦਾ ਮਰਦਾ ਹੋਵੇ, ਕੋਈ ਬੰਦਾ ਨੂੰ ਅੰਦਰ ਤਾੜ ਕੇ ਰੱਖਿਆ ਹੋਵੇ ਤੇ ਉਹਨੂੰ 12 ਵਜੇ ਤੁਸੀਂ ਆਓ ਨਾ, ਤਾਂ ਕੀ ਮਤਲਬ ਕੀ ਹੈ ਸਰਪੰਚ ਇੱਥੋਂ ਦਾ ਅਫਸਰਾਂ ਦਾ? ਕਾਹਦੇ ਵਾਸਤੇ ਅਫਸਰ ਬਣਾਏ ਗਏ ਆ? ਕਾਹਦੇ ਵਾਸਤੇ ਥਾਣੇ ਬਣਾਏ ਗਏ ਆ? ਕਾਹਦੇ ਵਾਸਤੇ ਚੌਂਕੀਆਂ ਬਣਾਈਆਂ ਪਈਆਂ? ਸਾਨੂੰ ਕਿਉਂ ਆਉਣਾ ਪੈਂਦਾ ਹੈਗਾ? ਕਿਉਂ ਨਹੀਂ ਅਫਸਰ ਉੱਥੇ ਪਹੁੰਚਦੇ ਰਾਤ ਨੂੰ? ਜੇ ਰਾਤ ਨੂੰ ਉਹਨਾਂ ਨੇ ਫੋਨ ਕੀਤਾ 112 ਨੰਬਰ ਤੇ, 112 ਤੇ ਕੀਤਾ ਹੈਗਾ?
ਹਾਂਜੀ ਹਾਂਜੀ।
ਬੰਦ ਕਰਕੇ ਰੱਖੇ ਸੀ ਇਹਨਾਂ?
112 ਤੇ ਫੋਨ ਕੀਤਾ, ਅੰਦਰ ਤਾੜ ਕੇ ਰੱਖਿਆ। ਇਹ ਕੁੜੀ ਕਹਿ ਰਹੀ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਜਲ ਹੈ।
ਕੀ ਹੋਇਆ ਕੀ ਸੀ?
ਹੋਇਆ ਇਹ ਸੀ, ਮੇਰੇ ਹਸਬੰਡ ਜਾ ਰਹੇ ਸੀ ਤੇ ਹਸਬੈਂਡ ਨੂੰ ਮੇਰੇ ਰੋਕ ਕੇ ਉਹ ਪੁੱਠਾ ਸਿੱਧਾ ਬੋਲਣ ਲੱਗਿਆ, ਗਾਲਾਂ ਗੁਲਾ ਕੱਢਣ ਲੱਗਿਆ, ਤਾਂ ਮੇਰੇ ਹਸਬੈਂਡ ਨੇ ਕੁਝ ਨਹੀਂ ਕਿਹਾ ਉਸ ਸਮੇਂ। ਮੇਰੇ ਹਸਬੈਂਡ ਮੇਰੇ ਕੋਲ ਆਏ, ਕਹਿੰਦੇ ਕਾਜਲ ਇੱਦਾਂ ਦਾ ਗੱਲ ਆ, ਮੈਨੂੰ ਇੱਦਾਂ ਦਾ ਕਹਿ ਰਿਹਾ। ਮੈਂ ਬਾਹਰ ਨਿਕਲੀ, ਮੈਨੂੰ ਇੱਦਾਂ ਹੀ ਕਿਹਾ, ਮੈਂ ਕਿਹਾ ਵੀ ਵੀਰੇ ਤੂੰ ਕਿਉਂ ਗਾਲਾਂ ਕੱਢਦਾ ਪਿਆ ਵਾ? ਮੈਂ ਨਾ ਪਿਆਰ ਨਾਲ ਵੀਰੇ ਵੀਰੇ ਕਹਿ ਕੇ ਉਹਦੇ ਨਾਲ ਗੱਲ ਕਰ ਰਹੀ ਸੀ, ਵੀਰੇ ਵੀਰੇ ਕਹਿ ਕੇ। ਮੈਂ ਕਿਹਾ ਵੀਰੇ ਤੂੰ ਕਿਉਂ ਗੱਲ ਕਰਦਾ ਪਿਆ ਵਾ ਫਾਲਤੂ ਦਾ, ਨਜਾਇਜ਼ ਇੱਦਾਂ ਨਹੀਂ ਕਰੀਦਾ। ਫਿਰ ਮੈਨੂੰ ਇੰਨਾ ਪੁੱਠਾ ਸਿੱਧਾ ਬੋਲਣ, ਇੰਨੇ ਗੰਦੇ ਗੰਦੇ ਸ਼ਬਦ ਮੈਨੂੰ ਬੋਲਣ ਲੱਗ ਗਿਆ ਕਿ ਮੈਂ ਹਜੇ ਬੋਲ ਨਹੀਂ ਸਕਦੀ ਕੈਮਰੇ ਦੇ ਵਿੱਚ। ਇੰਨਾ ਮੈਨੂੰ ਪੁੱਠਾ ਸਿੱਧਾ, ਇੱਥੇ ਪੂਰੀ ਕਲੋਨੀ ਦੇਖ ਰਹੀ ਸੀ, ਤਾਂ ਵੀ ਮੈਂ ਕੁਛ ਨਹੀਂ ਕਿਹਾ ਹੈ। ਮੈਂ ਅੰਦਰ ਚਲੀ ਗਈ। ਜਦੋਂ ਮੈਂ ਬਾਹਰ ਨਿਕਲੀ ਫਿਰ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਗਿਆ। ਫਿਰ ਮੈਂ ਆਪਣੇ ਆਪਣੇ ਭਰਾ ਨੂੰ ਫੋਨ ਕੀਤਾ। ਮੈਂ ਕਿਹਾ
ਬੋਲਦੇ ਕਿਉਂ ਹੈ ਤੁਹਾਨੂੰ ਕਿਉਂ ਬੋਲਦੇ ਆ? ਹੋਰ ਵੀ ਬੜੇ ਲੋਕ ਇੱਥੇ ਰਹਿੰਦੇ।
ਬੋਲਦੇ ਤਾਂ ਕਰਕੇ ਕਿ ਇੱਥੇ ਖੱਲੀ ਮੈਂ ਹੀ ਆਵਾਜ਼ ਚੁੱਕਦੀ ਹਾਂ, ਇੱਥੇ ਕੋਈ ਕਲੋਨੀ ਵਾਲਾ ਬੰਦਾ ਉਹਦੇ ਡਰ ਦੇ ਕਾਰਨ ਕੋਈ ਨਹੀਂ ਬੋਲੂਗਾ। ਕੱਲੀ ਮੈਂ ਹੀ ਅੱਜ ਪਹਿਲੀ ਵਾਰ ਆ ਕਿ ਮੈਂ ਇਹਦੇ ਖਿਲਾਫ ਆਵਾਜ਼ ਚੁੱਕੀ ਆ, ਤਾਂ ਇਸ ਤੋਂ ਪਹਿਲਾਂ ਹੁਣ ਵੀ ਜਾ ਕੇ ਪੁੱਛ ਲਓ, ਕੋਈ ਇਹਦੇ ਬਾਰੇ ਗਲਤ ਨਹੀਂ ਕਹੂਗਾ। ਲੇਕਿਨ ਹਾਂਜੀ, ਲੇਕਿਨ ਸਾਰਿਆਂ ਨੂੰ ਪਤਾ ਵਾ ਕਿ ਹਾਂ ਵੇਚਦਾ ਵਾ, ਲੇਕਿਨ ਕੋਈ ਸਾਹਮਣੇ ਨਹੀਂ ਕਹੂਗਾ। ਮੈਂ ਦੇਖਿਆ, ਮੇਰੇ ਤੋਂ ਨਹੀਂ ਬਰਦਾਸ਼ਤ ਹੋਇਆ, ਮੈਂ ਕਹਿਤਾ।
ਹੁਣ ਮੌਕੇ ਤੇ ਵੀ ਫੜਿਆ ਗਿਆ?
ਮੌਕੇ ਤੇ ਫੜਿਆ ਗਿਆ ਸਾਹਮਣੇ, ਮੇਰੀ ਰਿਕਾਰਡਿੰਗ ਵੀ ਹੈਗੀ ਆ ਫੋਨ ਤੇ। ਹਾਂ, ਤੇ ਉਹੀ ਗੱਲ ਹੋਈ, ਮੈਨੂੰ ਡਰ ਲੱਗਿਆ ਕਿ ਮੈਨੂੰ ਕੁੱਟਮਾਰ ਨਾ ਹੋ ਜਾਵੇ। ਮੈਂ ਆਪਣੇ ਭਰਾਵਾਂ ਨੂੰ ਫੋਨ ਕਰ ਲਿਆ। ਮੇਰਾ ਸੱਗਾ ਭਰਾ ਆ, ਗੱਡੀ ਲੈ ਕੇ ਆਇਆ ਇੱਥੇ। ਗੱਡੀ ਜਦੋਂ ਲੈ ਕੇ ਆਇਆ, ਬਸ ਥੋੜੀ ਜਿਹੀ ਨਾਰਮਲੀ ਗੱਲਬਾਤ ਹੋ ਰਹੀ ਸੀ, ਕਹੀ ਅੰਦਰੋਂ ਅੰਦਰੋਂ ਕਹੀ ਚੱਕ ਕੇ ਲੈ ਕੇ ਆ ਗਿਆ, ਕਹੀ ਚੱਕ ਕੇ ਗੱਡੀ ਨੂੰ ਤੋੜਨ ਲੱਗ ਗਿਆ। ਠੀਕ ਆ, ਤੋੜਨ ਲੱਗੇ, ਮੈਂ ਵੀ ਡਰ ਗਈ। ਤੇ ਉਹ ਜਦੋਂ ਪਿੱਛੇ ਦੀ ਤਰਫ ਆਇਆ ਭੱਜ ਕੇ ਨਾ, ਮੈਂ ਅੰਦਰ ਗਈ ਭੱਜ ਕੇ।
ਕਿੰਨੇ ਲੋਕ ਸੀ?
ਇਹ ਤਾਂ ਇਹ ਸੀਗਾ ਤੇ ਇੱਕ ਹੋਰ ਸੀਗਾ ਇਹਦੇ ਨਾਲ, ਤੇ ਮੇਰਾ ਭਰਾ ਸੀਗੇ, ਦੋ ਤਿੰਨ ਉਹਦੇ ਦੋਸਤ ਸੀਗੇ। ਮੈਨੂੰ ਮੇਰੀ ਸੇਫਟੀ ਲਈ ਉਹ ਸਾਰੇ ਆਏ ਸੀ।
ਮੈਨੂੰ ਘਰ ਦੇ ਵਿੱਚ ਬੰਦ ਕੀਤਾ।
ਹਾਂ, ਤੇ ਜਦੋਂ ਇਹਨੇ ਕਹੀ ਚੱਕੀ ਨਾ, ਤੇ ਮੈਂ ਅੰਦਰ ਤਾਲਾ ਤੂਲਾ ਮਾਰ ਕੇ ਅੰਦਰ ਚਲੀ ਗਈ। ਇਹ ਬਾਰ-ਬਾਰ ਮੈਨੂੰ ਦਬਕਾ ਮਾਰਦਾ ਪਿਆ, ਕਹਿੰਦਾ ਤੂੰ ਬਾਹਰ ਨਿਕਲ, ਤੈਨੂੰ ਮਾਰ ਦੂੰਗਾ, ਫਲਾਣਾ ਕਰ ਦੂੰਗਾ, ਧਮਕਾਨਾ ਕਰ ਦੂੰਗਾ। ਮੈਂ ਡਰ ਗਈ। ਮੇਰਾ ਘਰਵਾਲਾ, ਮੇਰਾ 4 ਸਾਲ ਦਾ ਛੋਟਾ ਬੱਚਾ ਵਾ, ਮੈਂ ਕਿੱਥੇ ਲੈ ਕੇ ਰਾਤ ਨੂੰ ਜਾਂਦੀ? ਪੁਲਿਸ ਨੂੰ ਵੀ ਮੈਂ 112 ਨੰਬਰ ਤੇ ਫੋਨ ਕੀਤਾ, ਉਹ ਕਹਿੰਦੇ ਕਿ ਨਾ ਮੈਂ ਆਉਂਗਾ ਨਹੀਂ। ਮੈਂ ਜਦੋਂ ਪੁਲਿਸ ਵਾਲਿਆਂ ਨੇ ਕਿਹਾ ਕਿ ਤੁਹਾਡਾ ਨਾਂ ਕੀ ਹੈ, ਮੈਂ ਆਪਣਾ ਨਾਂ ਦੱਸਿਆ ਕਾਜਲ, ਤੇ ਕਹਿੰਦੇ ਜਿਹਦੇ ਨਾਲ ਲੜਾਈ ਹੋਈ ਉਹਦਾ ਨਾਂ ਕੀ? ਮੈਂ ਕਾਕਾ ਦੱਸਿਆ। ਪੁਲਿਸ ਵਾਲੇ ਕਹਿੰਦੇ ਮੈਂ ਨਹੀਂ ਆਉਂਗਾ, ਸਵੇਰੇ ਆਉਂਗਾ। ਮੇਰੇ ਕੋਲ ਬਕਾਇਦਾ ਰਿਕਾਰਡਿੰਗ ਪਈ ਹੈ ਪੁਲਿਸ ਵਾਲੇ ਦੀ, ASI ਦਾ ਮੈਂ ਫੋਨ ਕੀਤਾ, ਪੁਲਿਸ ਵੀ ਨਹੀਂ ਆਈ, ਤਾਂ ਮੈਂ ਹੋਰ ਡਰ ਗਈ। ਮੈਂ ਅੰਕਲ ਜੀ ਨੂੰ ਫੋਨ ਕੀਤਾ, ਇਹਨਾਂ ਨੂੰ, ਇਹ ਸੀਗੇ ਚੰਡੀਗੜ੍ਹ, ਇਹ ਉਸ ਸਮੇਂ ਆ ਨਹੀਂ ਸਕੇ। ਫਿਰ ਮੈਂ ਆਪਣੀ ਮੰਮਾ ਨੂੰ ਫੋਨ ਕੀਤਾ, ਮੰਮਾ ਪੁਲਿਸ ਲੈ ਕੇ ਆਓ, ਮੈਨੂੰ ਇੱਥੋਂ ਨਿਕਾਲੋ। ਫਿਰ ਮੰਮਾ ਵੀ ਮੇਰੇ ਉੱਥੇ ਪਰੇਸ਼ਾਨ ਸੀਗੇ। ਫਿਰ ਮੇਰੇ ਇੱਥੇ ਸਹੁਰੇ ਇੱਥੇ ਨਾਲ ਹੀ ਜੁਗਿਆਣਾ 'ਚ ਰਹਿੰਦੇ ਨੇ। ਮੈਂ ਆਪਣੇ ਸਹੁਰਿਆਂ ਨੂੰ ਬੁਲਾਇਆ, ਦੋ ਤਿੰਨ ਮੇਰੇ ਆਏ, ਇਹਨਾਂ ਮੇਰੇ ਘਰ ਵਾਲੇ ਦੇ ਭਰਾ ਆਏ, ਉਹ ਸਾਰੇ ਮੈਨੂੰ ਜਦੋਂ ਬਾਹਰ ਕੱਢਿਆ ਨਾ, ਜਦੋਂ ਮੈਂ ਬਾਹਰ ਨਿਕਲੀ ਰਾਤ ਨੂੰ 12 ਵਜੇ, 12 ਵਜੇ ਇਹ ਜਿੱਦਾਂ ਹੀ ਮੈਂ ਇਹਦੇ ਕਦਮ ਬਾਹਰ ਕੱਢਿਆ ਗੇਟ ਤੋਂ, ਇੱਦਾਂ ਹੀ ਉਹਨੇ ਕਹੀ ਚੱਕ ਲਈ, ਖੜਾ ਹੋ ਗਿਆ। ਤਾਂ ਮੇਰੇ ਜੇਠ ਜੂਠ ਜਿਹੜੇ ਸੀਗੇ, ਉਹਨਾਂ ਨੇ ਉਹਨੂੰ ਰੋਕਿਆ ਤੇ ਇਹਨੇ ਮੇਰੇ ਘਰ ਵਾਲੇ ਨੇ ਸਪੀਡ 'ਚ ਗੱਡੀ ਭਜਾਈ, ਕਿਉਂਕਿ ਮੇਰੇ ਕੋਲ ਛੋਟਾ ਜਿਹਾ ਬੱਚਾ ਸੀ।
ਜਥੇਬੰਦੀਆਂ ਆਈਆਂ ਸੀ ਤੁਹਾਡੇ ਨਾਲ, ਕੀ ਕਿਹਾ?
ਹੁਣ ਇਹੀ ਗੱਲ ਹੋਈ ਹੈ ਕਿ ਮਤਲਬ ਅੱਗੇ ਤੋਂ ਇਹ ਸਾਰੇ ਨਹੀਂ ਕਰਨਗੇ। ਉਹ ਤਾਂ ਸਾਫ਼ ਮੁਕਰਦਾ ਪਿਆ ਵਾ ਕਿ ਮੈਂ ਇਦਾਂ ਦਾ ਕੁਝ ਕੀਤਾ ਹੀ ਨਹੀਂ, ਲੇਕਿਨ ਮੈਨੂੰ ਪਤਾ ਮੇਰੇ ਨਾਲ ਜੋ ਹੋਇਆ ਵਾ ਰਾਤ ਨੂੰ। ਜੇ ਮੈਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀਗਾ? ਕੋਈ ਵੀ ਜ਼ਿੰਮੇਵਾਰ ਸੀਗਾ ਨਹੀਂ। ਕੋਈ ਨਾ ਪਿੰਡ ਦਾ ਮੇਰੇ ਨਾਲ ਖੜਿਆ ਸੀ, ਨਾ ਪੁਲਿਸ ਖੜੀ ਸੀ। ਮੈਂ ਇਕੱਲੀ ਕੀ ਕਰਦੀ? ਤੇ ਮੇਰਾ ਘਰ ਵਾਲਾ, ਮੇਰੇ ਕੋਲ ਛੋਟਾ ਜਿਹਾ ਬੱਚਾ, ਮੈਂ ਰਾਤ ਨੂੰ ਕਿੱਥੇ ਲੈ ਕੇ ਭੱਜਦੀ? ਫਿਰ ਵੀ ਮੈਂ ਰਾਤ ਨੂੰ 12 ਵਜੇ ਇੱਥੋਂ ਪਿੰਡ ਤੋਂ ਮੈਂ ਬਾਹਰ ਨਿਕਲੀ ਹਾਂ ਮੁਸ਼ਕਿਲ ਨਾਲ।
ਹੁਣ ਆਈ ਆ ਨਹੀਂ, ਹੁਣ ਤਾਂ ਅੰਕਲ ਜੀ ਨੇ
ਡਰ ਤਾਂ ਨਹੀਂ ਕੋਈ?
ਹੁਣ ਸਰਪੰਚ ਸਾਹਿਬ ਨੇ ਕਹਿ ਦਿੱਤਾ
ਕਿਹਾ, ਸਰਪੰਚ ਸਾਹਿਬ ਨੇ ਕਿਹਾ ਵਾ, ਜੇ ਕੋਈ ਗੱਲ ਹੋਈ, ਜੇ ਉਹਨਾਂ ਨੇ ਕੁਝ ਕਿਹਾ ਤਾਂ ਮੈਨੂੰ ਇੱਕ ਕਾਲ ਕਰੀ। ਮੈਂ ਆਉਂਗਾ।
ਵੀ ਹੁਣ ਸਰਪੰਚ ਸਾਹਿਬ ਨੇ ਕਹਿ ਦਿੱਤਾ ਹੈਗਾ ਵੀ ਅਸੀਂ ਮਾਣ ਆ ਸਾਨੂੰ ਸਰਪੰਚ ਸਾਹਿਬ ਦੇ। ਉਹ ਕਹਿੰਦੇ ਵੀ ਅਸੀਂ ਕੁੜੀ ਦਾ ਰਾਖੀ ਰੱਖਾਂਗੇ। ਸਾਡੇ ਨਾਲ ਉਹਨਾਂ ਗੱਲਬਾਤ ਹੋ ਗਈ ਆ। ਕਹਿੰਦੇ ਬਾਬਾ ਜੀ, ਜਦੋਂ ਵੀ ਕੋਈ ਗੱਲਬਾਤ ਹੁੰਦੀ ਰਾਤ ਨੂੰ, ਅੱਧੀ ਰਾਤ ਨੂੰ ਫੋਨ ਮਾਰੋ, ਅਸੀਂ ਜ਼ਿੰਮੇਦਾਰ ਆ। ਉਹਨਾਂ ਨੇ ਜ਼ਿੰਮੇਵਾਰੀ ਚੱਕ ਲਈ। ਅਸੀਂ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਪਿੰਡ ਦਾ ਸਰਪੰਚ ਆ, ਵੀ ਵਧੀਆ ਕੰਮ ਕੀਤਾ ਉਹਨੇ, ਵੀ ਕੁੜੀ ਦੀ ਰੱਖਿਆ ਕਰੂਗਾ। ਬਾਕੀ ਹੁਣ ਪੁਲਿਸ ਰਿਪੋਰਟ ਕਰਾਈ ਨਹੀਂ ਵੀ ਪੁਲਿਸ ਵਾਲਿਆਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਜਦੋਂ ਕਿਤੇ ਰਾਤ ਨੂੰ ਕੋਈ 12 ਵਜੇ ਕਿਤੇ ਫੋਨ ਆਉਂਦਾ, ਕੋਈ ਫਸਿਆ ਤਾਂ ਹੀ ਫੋਨ ਕਰਦਾ। ਵੀ ਬੇਨਤੀ ਆ ਸਾਡੀ ਵੀ ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਕਢਾਇਆ ਕਰੋ ਜਿਹੜੇ ਰਾਤ ਨੂੰ ਫਸੇ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਜਿਸ ਤੇ ਇਲਜ਼ਾਮ ਲੱਗ ਰਿਹਾ, ਬਾਈ ਮੌਜੂਦ ਹੈ ਮੇਰੇ ਨਾਲ। ਬਾਈ, ਕੀ ਮਾਮਲਾ ਕੀ ਹੈਗਾ ਵੀ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਵੀ ਕੁੜੀ ਨੂੰ ਤੁਸੀਂ ਬੰਦ ਕਰਕੇ ਰੱਖੀ, ਕੀ ਮਾਮਲਾ ਹੈ?
ਇਹ ਸਦਾ ਸਦਾ ਝੂਠ ਆ ਬਾਈ ਜੀ। ਇਹ ਜੋ ਬੰਦ ਕਰ ਰਿਹਾ, ਜਿਹੜੇ ਕਿਰਾਏ ਤੇ ਬੰਦੇ ਕੋਲ ਇਹ ਰਹਿੰਦੇ ਨੇ ਫਿਲਹਾਲ, ਜਿਹੜੀ ਮੈਂ ਗੱਲ ਮੇਰੇ ਨਾਲ ਹੋਈ ਸੀ ਨਾ ਜੀ ਉਸ ਰਾਤ ਨੂੰ, ਉਹਨੂੰ ਮੈਂ ਆ ਕੇ ਦੱਸੀ ਸੀ ਗੱਲ। ਉਹ ਬੰਦਾ ਇੱਕ ਵਾਰ ਵੀ ਕਹਿ ਦੂਗਾ ਨਾ ਵੀ ਇਹਨੇ ਬੰਦ ਕਰਿਆ ਜਾਂ ਇਹਨੇ ਕੋਈ ਧਮਕੀ ਕਰੀ ਆ ਜਾਂ ਕੋਈ ਕਹਿਣ ਦਾ ਮਤਲਬ ਵੀ ਮੈਂ ਹਾਂ ਗੁੰਡਾਗਰਦੀ ਕਰੀ ਆ, ਜਿੰਨੇ ਤੁਸੀਂ ਬੰਦੇ ਆਏ ਹੋ ਸਾਰੀਆਂ ਜੁੱਤੀਆਂ ਲਾਹ ਕੇ ਮੇਰੇ ਸਿਰ 'ਚ ਮਾਰਿਓ। ਜੇ ਮੇਰੀ ਦਾਦਾਗਿਰੀ ਹੋਊਗੀ, ਸਾਰੇ ਤੁਸੀਂ ਮੇਰੇ ਜੁੱਤੀਆਂ ਮਾਰਿਓ ਸਿਰ 'ਚ ਲਾ ਕੇ। ਜਿਹੜੀ ਗੱਲ ਹੋਈ ਆ ਹੋਈ ਆ, ਪਰ ਤੁਸੀਂ ਆ ਗਏ ਚਲੋ ਪਿੱਛੇ ਠੀਕ ਆ, ਕੁੜੀ ਕਰਕੇ ਤੁਸੀਂ ਆ ਗਏ ਇਹਦੇ ਮਗਰ ਠੀਕ ਆ, ਪਰ ਤੁਹਾਨੂੰ ਅਸਲ ਵਿੱਚ ਸੱਚ ਨਹੀਂ ਪਤਾ ਜੀ।
ਸੱਚ ਦੱਸੋ, ਸੱਚੋ
ਸੱਚ ਕੀ ਹੈ? ਸੱਚ ਦੱਸ ਦਿਓ,
ਹਾਂ, ਸੱਚ
ਦੱਸੋ, ਇਹ
ਸੱਚ ਦੱਸ ਦਿਓ।
ਤੁਹਾਨੂੰ ਨਹੀਂ ਪਤਾ ਕਿਉਂਕਿ ਇੱਥੇ ਹੁੰਦਾ ਬਹੁਤ ਕੁਛ ਆ ਇੱਥੇ,
ਸੱਚ ਹੀ ਪੁੱਛਣਾ। ਕਿੱਥੇ? ਅੱਛਾ, ਕੀ ਕੁਛ ਹੁੰਦਾ?
ਠੀਕ ਆ। ਲਾਲਾ ਆ ਜਾਊਗਾ, ਲਾਲੇ ਨੂੰ ਸਾਰੀ ਗੱਲ ਪੁੱਛ ਲਿਓ ਤੁਸੀਂ।
ਤੇ ਲਾਲਾ ਹੈ ਕਿੱਥੇ? ਲਾਲੇ ਨੂੰ ਬੁਲਾਓ, ਉਹਨੂੰ ਪੁੱਛੀਏ ਵੀ ਲਾਲਾ ਜੇ ਇੱਧਰ ਪੁੱਠੇ ਸਿੱਧੇ ਕੰਮ ਹੈ ਤਾਂ ਬੇੜਾ ਹੈਗਾ ਤੁਹਾਡਾ।
ਲਾਲੇ ਨੂੰ, ਹਾਂ, ਲਾਲੇ ਨੂੰ, ਲਾਲੇ ਨੂੰ ਨਾ, ਲਾਲੇ ਨੂੰ ਮੈਂ ਫੋਨ ਕਰਕੇ ਹੁਣੀ ਬੁਲਾਇਆ ਵਾ।
ਇੱਕ ਸਕਿੰਟ ਵੀਰ ਜੀ,
10 ਮਿੰਟ ਤੁਸੀਂ ਜੇ ਬਹਿ ਸਕਦੇ ਹੋ 5 ਮਿੰਟ ਬਹਿ ਜਾਓ। ਉਹ ਉਧਰੋਂ ਆਪਣੀ ਦੁਕਾਨ ਬੰਦ ਕਰਕੇ ਇੱਧਰ ਆ ਰਿਹਾ ਵਾ।
ਬਈ ਨਸ਼ੇ ਦੇ ਇਲਜ਼ਾਮ ਲੱਗ ਰਹੇ ਤੁਹਾਡੇ ਤੇ, ਕੋਈ ਨਸ਼ਾ ਵੀ ਵੇਚਦੇ ਹੋ?
ਨਸ਼ੇ ਦੇ ਦੇਖੋ ਜੀ, ਮੈਂ ਭੁੱਕੀ ਖਾਂਦਾ ਵਾਂ, ਫੀਮ ਮੈਂ ਖਾਂਦਾ ਵਾਂ, ਭੁੱਕੀ ਮੈਂ ਖਾਂਦਾ ਵਾਂ। ਉਹ ਮੇਰਾ ਮਿਸਤਰੀ ਸੀਗਾ ਜਿਹੜਾ ਬੰਦਾ ਸੀਗਾ ਮੇਰੇ ਮਗਰ ਮਿਸਤਰੀ ਲੱਗਿਆ ਹੋਇਆ ਜਿਹਨੂੰ ਤੁਸੀਂ ਕਹਿੰਦੇ ਸੀ, ਠੀਕ ਆ।
ਵੇਚਦੇ ਵੀ ਹੋ ਬਾਈ?
ਹੈ ਵੇਚਦਾ, ਮੇਰਾ ਪਾਪਾ ਵੇਚਦਾ ਸੀਗਾ, ਜੋ ਗੱਲ ਸੱਚ ਆ, ਮੇਰੇ ਪਾਪਾ ਵੇਚਦੇ ਸੀਗੇ। ਫਿਲਹਾਲ ਮੈਂ ਜੋ ਆ ਮੇਰਾ ਘਰ ਹੀ ਚਲਾ ਰਿਹਾ ਆਪਣਾ ਜੋ ਚਲਾ ਰਿਹਾ, ਪਰ ਮੈਂ ਉੱਦਾਂ ਉਹਨਾਂ ਉੱਕਾ ਨਹੀਂ ਵੇਚ ਰਿਹਾ ਜੋ ਜਿੱਦਾਂ ਮੇਰੇ ਪਾਪਾ ਵੇਚਦੇ ਸੀ, ਠੀਕ ਆ ਕਿ ਨਹੀਂ? ਪਰ ਮੈਂ ਥੋੜਾ ਬਹੁਤਾ,
ਵੇਚਦਾ।
ਵੇਚਦੇ ਹੋ।
ਹਾਂ ਸੱਚ ਆ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਸੱਚ ਦੱਸੂਗਾ, ਮੈਂ ਝੂਠ ਨਹੀਂ ਬੋਲੂੰਗਾ, ਮੈਂ ਸੱਚ, ਠੀਕ ਆ।
ਬਸ ਠੀਕ ਹੈ, ਨਹੀਂ ਚੰਗੀ ਗੱਲ ਹੈ।
ਤੇ ਹੁਣ
ਚਿੱਟਾ ਚੁੱਟਾ ਜੋ ਤੁਸੀਂ ਕਹਿ ਨਾ ਆ ਕੇ ਵੀ ਐ ਚਿੱਟਾ ਜਾਂ ਉਹ ਚਿੱਟੇ ਵਾਲੇ ਦੇ ਤਾਂ ਛੇਤੀ ਅਸੀਂ ਨਾ ਖਿਲਾਫ ਹਾਂ, ਕਿਉਂਕਿ ਇੱਥੇ ਪੰਜਾਬ ਦੇ ਵਿੱਚ ਦੇਖ ਹੀ ਰਹੇ ਹਾਂ ਕੀ ਹੋ ਰਿਹਾ ਚਿੱਟੇ ਵਾਲਿਆਂ ਦਾ ਵੀ, ਠੀਕ ਆ ਕਿ ਨਹੀਂ?
ਸਾਨੂੰ ਤਾਂ ਜੀ ਮੱਲੇ ਤੁਹਾਡੇ ਪਿੰਡ ਵਾਲੇ ਦਾ
ਜੋ ਗੱਲ ਸੱਚ ਆ ਸੱਚ ਆ, ਜੋ ਹੈਗਾ ਜੀ ਝੂਠ ਉਹ ਜਿਸਦਾ ਸਦਾ ਉਹਨੇ ਤੁਹਾਡੇ ਕੋਲੇ ਝੂਠ ਬੋਲਿਆ ਵਾ।
ਨਹੀਂ, ਰਾਤ ਨੂੰ 12 ਵਜੇ ਮੈਨੂੰ ਵੀ ਫੋਨ ਆਇਆ ਸੀ ਸਰ,
ਜੋ ਰਾਤ ਨੂੰ 12 ਵਜੇ ਦੇਖੋ ਜੀ, ਅਸੀਂ ਉਰੇ ਬੈਠੇ ਸੀ, ਅੱਗੇ ਮੈਂ ਇੱਥੇ ਹੀ ਬਹਿਣਾ, ਅੱਗੇ ਵੀ ਉਰੇ ਬੈਠੇ ਸੀ। ਇਹਨਾਂ ਦੀ ਗੱਡੀ ਭਰ ਕੇ ਜਦੋਂ ਆਈ ਆ, ਇਹਨਾਂ ਦੀ ਗੱਡੀ ਭਰ ਕੇ ਆਈ, ਉਹ ਬੰਦੇ ਨਾ, ਉਹ ਬੰਦਿਆਂ ਨੇ ਗੱਡੀ ਖੜਾ ਕੇ ਮੇਰੇ ਇੱਥੇ ਆ ਗਏ,
ਤਿੰਨ ਚਾਰ ਬੰਦੇ ਆਏ। ਆਹੋ, ਮੈਂ ਹੀ ਭੇਜ ਉਹ ਮੈਂ ਕਿਹਾ ਸੀ ਉਹਨਾਂ ਨੂੰ।
ਅੱਛਾ ਜੀ।
ਗੱਡੀ ਖੜਾ ਕੇ ਮੇਰੇ ਇੱਥੇ ਆ ਗਏ ਉਰੇ ਦਰਾਂ ਦੇ ਕੋਲੇ।
ਬਦਮਾਸ਼ੀ ਕਰਦੇ ਹੋ?
ਉਹੀ ਗੱਲ ਵੀ ਮੇਰੇ ਦਰਾਂ ਦੇ ਵਿੱਚ ਆ ਗਏ, ਕਿ ਫਿਰ ਜਦੋਂ ਦਰਾਂ ਦੇ ਵਿੱਚ ਆ ਗਏ ਤਾਂ ਫਿਰ ਅਸੀਂ ਯਾਰ ਪੰਜਾਬੀ ਬੰਦੇ ਆ ਕੇ ਤੁਹਾਨੂੰ ਪਤਾ ਫਿਰ ਆਪਾਂ ਕਿਹੜਾ ਆਪਾਂ ਵੀ ਦੇਖਣਾ ਨਾ ਵੀ ਕੀ ਕਰਨਾ ਕੀ ਨਹੀਂ ਕਰਨਾ ਹੈਗਾ ਬਾਈ ਜੀ। ਕਿਉਂ ਬਾਬਾ ਜੀ?
ਇੱਕਦਮ ਕਿਤੇ ਵੀ ਉਹ ਆ ਕੇ ਵੀ ਹੱਥ ਪਾ ਲਿਆ ਤੇ ਫਿਰ ਵੀ ਇੱਜ਼ਤ ਦਾ ਸਵਾਲ ਆ, ਪੰਜਾਬੀ ਆ। ਬੱਚੇ ਮੇਰੇ ਨੇ ਛੋਟੇ ਛੋਟੇ। ਕਿੰਨੇ ਜਾਣੇ ਸੀਗੇ ਉਹ ਪਤਾ ਜੀ?
ਕਿੰਨੇ ਜੀ?
ਉਹ 6-7 ਜਾਣੇ ਸੀਗੇ, ਮੈਂ ਇਕੱਲਾ ਸੀਗਾ।
ਤੁਸੀਂ ਉੱਥੇ ਬੈਠੇ ਹੋਏ ਜੀ?
ਅਸੀਂ ਪਹਿਲਾਂ ਉੱਥੇ ਹੀ ਬੈਠੇ ਸੀਗੇ।
ਕਹੀ ਲੈ ਕੇ।
ਨਹੀਂ ਨਹੀਂ, ਕਹੀਂ ਨਹੀਂ, ਉਸ ਟਾਈਮ ਨਹੀਂ।
ਹਾਂ, ਅੱਛਾ,
ਮੈਂ ਤਾਂ ਉੱਦਾਂ ਵੀ ਬਹਿਣਾ ਵਾਂ, ਯਾਨੀ ਕਿ ਸ਼ਾਮ ਨੂੰ ਜਿਵੇਂ ਮੰਜਾ ਡਾਹ ਲੈਂਦੇ ਆ ਘਰ ਦੇ ਕੋਲੇ, ਮੈਂ ਉੱਦਾਂ ਵੀ ਬਹਿਣਾ ਵਾਂ।
ਠੀਕ ਹੈ।
ਤੇ ਬਾਈ ਹੁਣ ਗੱਲਬਾਤ ਹੋਈ ਆ ਹੁਣ?
ਉਹ ਮਾਤਾ ਜੀ ਉਸ ਟਾਈਮ ਦੀ ਨਹੀਂ ਹੈਗੀ ਗੱਲ।
ਹੁਣ ਗਾਂਹ ਵਾਸਤੇ ਅੱਗੇ ਕੀ ਚਾਹੋਗੇ ਅੱਗੇ? ਹੁਣ ਅੱਗੇ ਕੁੜੀ ਨੂੰ ਕੋਈ ਪਰੇਸ਼ਾਨੀ?
ਮੈਂ ਤਾਂ ਇਹ ਗੱਲ ਕਹਿਣਾ ਵਾਂ, ਜੋ ਹੁਣ ਤੁਸੀਂ ਇੱਥੇ ਖਤਮ ਕਰਕੇ ਚੱਲੇ, ਹੁਣ ਤੁਹਾਡੇ ਫਿਲਹਾਲ ਤੁਸੀਂ ਸਾਰਿਆਂ ਨੇ, ਮੇਰੇ ਸਰਪੰਚ ਨੇ, ਪੰਚ ਨੇ ਜਿਹੜੀ ਗੱਲ ਕਰਨੀ ਸੀ ਕਰਤੀ।
ਬਸ ਠੀਕ ਹੈ,
ਤੁਹਾਡੇ ਕੋਲੋਂ ਗਲਤੀ ਮੰਨ ਸਕਦਾ,
ਠੀਕ ਹੈ,
ਬਸ ਠੀਕ ਹੈ।
ਬਾਣੇ ਚੋਂ ਤੁਸੀਂ, ਤੁਹਾਡੇ ਕੋਲੋਂ ਮੈਂ ਗਲਤੀ ਮੰਨ ਸਕਦਾ।
ਨਹੀਂ, ਕੁੜੀ ਨਾਲ ਆਪਾਂ ਨੂੰ ਲੜਨ ਦੀ ਲੋੜ ਹੀ ਨਹੀਂ, ਕੋਈ ਵੀ ਹੋਵੇ ਬੰਦਾ,
ਹਾਂ ਬਸ ਠੀਕ ਆ, ਤੁਹਾਡੇ
ਠੀਕ।
ਠੀਕ ਹੈ ਨਾ?
ਕੋਲੋਂ ਮੈਂ ਚਾਹੇ ਕਹਾਂ ਮੈਂ 100 ਵਾਰ ਗਲਤੀ ਮੰਨ ਲੂੰ।
ਹਾਂ, ਵੀ ਗਾਂਹ ਵਾਸਤੇ ਇਦਾਂ ਦੀ ਕੋਈ ਹਾਲ ਨਾ ਕਰੇ, ਠੀਕ ਹੈ ਨਾ ਜੀ?
ਬਸ ਠੀਕ।